ਜਾਦੂ ਨਾਲ ਰਾਤੋਂ ਰਾਤ, ਨਾ ਨਾ, ਸੌਰੀ ਸੌਰੀ ਸੌਰੀ, ਇੱਕ ਘੰਟੇ 'ਚ ਇੱਕ ਕਮਰੇ ਦਾ ਫਰਸ਼ ਲਾ ਦੂੰਗਾ ਮੈਂ ਟਾਈਲਾਂ ਦਾ। ਜੇ ਮੈਂ ਤੁਹਾਨੂੰ ਦੱਸਤਾ, ਤੁਸੀਂ ਵੀ ਲਾ ਲਓਗੇ, ਜਾਦੂ ਆ ਇੱਕ।
ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਤਾਂ ਅਸੀਂ ਉਹ 10 ਲੋਕਾਂ ਨੂੰ ਇੱਕ ਇੱਕ ਕਮਰੇ ਦਾ ਵਾਲਪੇਪਰ ਬਿਲਕੁਲ ਫ੍ਰੀ ਦੇਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, Longowalia ਪੇਜ ਤੇ ਸਵਾਗਤ ਹੈ। ਜਾਦੂ ਕਰੀਏ, ਜਾਦੂ ਨਾਲ ਰਾਤੋਂ ਰਾਤ, ਨਾ ਨਾ, ਸੌਰੀ ਸੌਰੀ ਸੌਰੀ, ਇੱਕ ਘੰਟੇ 'ਚ ਇੱਕ ਕਮਰੇ ਦਾ ਫਰਸ਼ ਲਾ ਦੂੰਗਾ ਮੈਂ ਟਾਈਲਾਂ ਦਾ। ਜੇ ਮੈਂ ਤੁਹਾਨੂੰ ਦੱਸਤਾ, ਤੁਸੀਂ ਵੀ ਲਾ ਲਓਗੇ, ਜਾਦੂ ਆ ਇੱਕ ਟ੍ਰਿਕ ਆ। ਐਂ ਕਰੋਗੇ, ਉਦੋਂ ਬਾਅਦ ਬਸ ਇੱਕ ਘੰਟੇ 'ਚ ਤੁਹਾਡੇ ਕਮਰੇ 'ਚ ਫਰਸ਼ ਲੱਗ ਜੂਗਾ। ਮੁੰਡੇ ਨੂੰ ਕੱਲ੍ਹ ਨੂੰ ਦੇਖਣ ਆਉਣਾਗਾ, ਅੱਜ ਕਮਰਾ ਸਜਾਉਣਾਗਾ ਹਨਾ, ਫਿਰ ਫਰਸ਼ ਤਾਂ ਇਹੀ ਲਾਉਣਾ ਪਊਗਾ। ਚੁਟਕੀ ਮਾਰਨੀ ਸਿਖਾਉਣਗੇ ਸ਼ਕੀਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਦੇਖੋ, ਆਪਣੇ ਕੋਲੇ ਸੈਲਫ ਡਾਈ ਦੇ ਵਿੱਚ ਫਲੋਰਿੰਗ ਟਾਈਲਾਂ ਆਉਂਦੀਆਂ ਨੇ।
ਹਾਂਜੀ। ਅੱਛਾ ਜੀ।
ਟੇਪ ਰਿਲੀਜ਼ ਕਰੋ ਔਰ ਇਸ ਨੂੰ ਆਪਣੇ ਆਪ ਬਿਨਾਂ ਮਿਸਤਰੀ ਦੀ ਹੈਲਪ ਤੋਂ ਇਸ ਤਰੀਕੇ ਨਾਲ ਲਗਾ ਦਿਓ।
ਹਾਂ ਹਾਂ, ਅੱਛਾ ਅੱਛਾ ਜੀ।
ਲਓ ਜੀ, ਇਹ ਲੱਗ ਗਿਆ।
ਹਾਂ, ਵਾਕਈ ਲੱਗ।
ਅੱਧੇ ਘੰਟੇ ਤੁਹਾਡਾ ਫਰਸ਼ ਚੇਂਜ ਹੋ ਜਾਣਾ।
ਇਹ ਖਰਾਬ ਤਾਂ ਨਹੀਂ ਹੁੰਦਾ ਜੀ?
ਨਹੀਂ ਨਹੀਂ, ਇਹ ਖਰਾਬ ਨਹੀਂ ਹੁੰਦਾ, ਬਹੁਤ ਵਧੀਆ ਕੁਆਲਿਟੀ ਹੈ।
ਹਾਂ, ਠੀਕ ਹੈ ਜੀ।
ਇਸ ਵਿੱਚ ਸਾਡੇ ਕੋਲ ਲਗਭਗ 10-12 ਡਿਜ਼ਾਈਨ ਅਵੇਲੇਬਲ ਨੇ।
ਹਾਂ, ਤੇ ਰੇਟ ਰੂਟ ਦੀ ਗੱਲ ਕਰੀਏ ਫਿਰ ਟਾਈਲਾਂ ਤੋਂ ਮਹਿੰਗਾ ਤਾਂ ਨਹੀਂ ਕਿਤੇ ਜੀ ਦੂਜੀਆਂ ਤੋਂ?
ਰੇਟ ਮਾਰਕੀਟ ਦੇ ਵਿੱਚ 180 ਰੁਪਏ ਟਾਇਲ ਵਿਕਦੀ ਹੈ, ਆਪਾਂ 130 ਰੁਪਏ ਟਾਇਲ ਦੇਵਾਂਗੇ।
ਹਾਂ, ਲਓ ਜੀ, 130 ਦੀ। ਨਾਲੇ ਹੋਰ ਨਾ ਤਾਂ ਇਹ 'ਚ ਸੀਮੈਂਟ ਪੈਣਾ, ਨਾ ਰੇਤਾ ਪੈਣਾ, ਨਾ ਰੋੜੀ ਕੁੱਟ ਕੇ ਲਾਉਣੀ ਆ। ਬਸ ਮਾੜਾ ਜਿਹਾ ਕੱਪੜੇ ਜਿਹੇ ਲਾਹੇ, ਮਗਰਲੇ ਪਾਸਿਓਂ ਚੇਪਤਾ, ਤੜਕੇ ਨੂੰ ਮੁੰਡੇ ਨੂੰ ਆ ਕੇ ਸ਼ਗਨ ਪਾ ਜਾਣਗੇ ਤੁਹਾਡੇ ਨੂੰ, ਹਨਾ? ਤੇ ਹਾਂ ਜੀ, ਇਹਦੇ ਜੁਆਇੰਟਾਂ 'ਚ,
ਇੱਕ ਆਪਣੇ ਕੋਲ ਆਹ ਟਾਇਲ ਆ ਗਈ, ਇਹ ਵੀ ਮਾਰਕੀਟ ਦੇ ਵਿੱਚ 80 ਰੁਪਏ ਦੀ ਵਿਕਦੀ ਹੈ, ਆਪਾਂ ਦੇਵਾਂਗੇ 65 ਰੁਪਏ ਦੀ।
ਅੱਛਾ ਜੀ, ਇਹ ਜੁਆਇੰਟਾਂ 'ਚ ਆਹ ਨਾਲ ਵੀ ਡਿਜ਼ਾਈਨ ਵੀ ਬਣ ਜੂਗੇ ਨਾ ਜੀ?
ਹਾਂਜੀ ਹਾਂਜੀ, ਇਹ ਵੀ ਸੈਲਫ ਡਾਈਸ ਦੇ ਵਿੱਚ ਹੈ। ਦੇਖੋ, ਟੇਪ ਉਤਾਰ ਕੇ ਕਸਟਮਰ ਆਪਣੇ ਆਪ ਆਸਾਨੀ ਨਾਲ ਲਗਾ ਸਕਦਾ ਇਸ ਨੂੰ।
ਅੱਛਾ ਜੀ। ਅੱਛਾ, ਜੇ ਆਪਾਂ ਇਹਦੀ ਲਾਈਫ ਦੀ ਗੱਲ ਕਰੀਏ ਜੀ, ਕਿੰਨੀ ਕੁ ਹੋ ਸਕਦੀ ਹੈ ਜੀ ਘੱਟੋ ਘੱਟ?
ਲਾਈਫ ਇਹਨੂੰ ਕੁਝ ਨਹੀਂ ਹੁੰਦਾ, ਬਹੁਤ ਵਧੀਆ ਚੀਜ਼ ਹੈ, ਮਜ਼ਬੂਤ ਚੱਲਣ ਵਾਲੀ ਆਈਟਮ ਹੈ, ਬਹੁਤ ਵਧੀਆ।
ਠੀਕ ਹੈ ਜੀ। ਲੈ ਵੀ ਗੱਲ ਇਹ ਵੀ ਚੱਲਣ ਵਾਲੀ ਆ, ਪੋਚਾ ਸ਼ੋਚਾ ਮਾਰਨ ਵਾਲੀ ਵੀ ਆ, ਸਾਰਾ ਕੁਝ ਹੀ ਆ। ਪਰ ਮੈਨੂੰ ਤਾਂ ਜਿਹੜੀ ਗੱਲ ਆਹ ਵਧੀਆ ਲੱਗੀ ਵੀ ਜਾਦੂ ਨਾਲ ਲੱਗ ਜਾਂਦੀ ਆ। ਪਹਿਲਾਂ ਹੀ ਬਾਹਲਾ ਵੱਡਾ ਫਰਕ ਪਾਤਾ, ਹੁਣ ਤਾਂ ਇਦੂੰ ਵੱਧ ਫਰਕ ਪਤਾ ਕੀ ਹੋਊਗਾ? ਕੁਛ ਨਾ ਕੁਛ ਫ੍ਰੀ ਕਰਾ ਲਈਏ। ਸ਼ਕੀਲ ਜੀ, ਕਰੋ ਕੁਛ ਨਾ ਕੁਛ ਫ੍ਰੀ, ਕੀ ਕਰ ਸਕਦੇ ਹੋ?
ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਤਾਂ ਅਸੀਂ ਉਹ 10 ਲੋਕਾਂ ਨੂੰ ਇੱਕ ਇੱਕ ਕਮਰੇ ਦਾ ਵਾਲਪੇਪਰ ਬਿਲਕੁਲ ਫ੍ਰੀ ਦੇਵਾਂਗੇ।
ਹਾਂ, ਲੈ ਵੀ ਮਿੱਤਰੋ, ਹਿੰਮਤ ਕਰ ਲਓ, ਸਭ ਤੋਂ ਵੱਧ ਕਰ ਦਿਓ ਸ਼ੇਅਰ। ਜਿਹੜਾ ਸਭ ਤੋਂ ਵੱਧ ਸ਼ੇਅਰ ਕਰਨ ਵਾਲੇ ਪਹਿਲੇ 10 ਹੋਏ ਨਾ, ਉਹਨਾਂ ਨੂੰ ਆਹ ਭੰਡਾਰੇ ਵੀ ਖੁੱਲ੍ਹ ਗਏ। ਲਾਹਾ ਲੈਣ ਦੀ ਹਿੰਮਤ ਹੁਣ ਤੁਹਾਡੇ 'ਚ ਆ, ਕਿਵੇਂ ਲੈ ਸਕਦੇ ਹੋ? ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।